ਬਲਾਕ ਪਾਤੜਾਂ ਅਧੀਨ ਆਉਂਦੇ ਪਿੰਡ ਦਿਓਗੜ੍ਹ, ਚਨਗਰਾ, ਹਰਿਊ, ਹਰਿਊ ਖੁਰਦ ਅਤੇ ਕੁਝ ਹੋਰ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਬੀਜੀਆਂ ਹੋਈਆਂ ਕਣਕਾਂ ਇਸ ਵਕਤ ਛਿੱਟੇ ਨਿਕਲ ਆਏ ਸਨ, ਜਦੋਂ ਰਾਤ ਸਮੇਂ ਪਈ ਗ- ਵੱਡੀ ਗੜੇਮਾਰੀ ਕਾਰਨ ਉਹ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਉੱਥੇ ਨਾਲ ਨਾਲ ਜਿਹੜੇ ਕਿ ਪਿੰਡਾਂ ਦੇ ਵਿੱਚ ਬੀਜੀਆਂ ਹੋਈਆਂ ਸੀ ਸਬਜ਼ੀਆਂ ਜਾਂ ਕੁਝ ਹੋਰ ਸੀ, ਸਰ੍ਹੋਂ ਬੀਜੀ ਹੋਈ ਸੀ, ਕੁਝ ਲੋਕਾਂ ਨੇ ਜਿਹੜੇ ਕਿ ਕਿਸਾਨ ਸੀਗੇ ਉਹਨਾਂ ਵੱਲੋਂ ਠੇਕੇ 'ਤੇ ਲਈਆਂ ਹੋਈਆਂ ਜ਼ਮੀਨਾਂ ਜਿਹੜੀਆਂ ਉਹਨਾਂ ਦੇ ਵਿੱਚ ਬੀਜੀਆਂ ਹੋਈਆਂ ਕਣਕਾਂ ਜਾਂ ਕੋਈ ਹੋਰ ਖਰਚੇ ਕੀਤੇ ਹੋਏ, ਉਸ ਉੱਤੇ ਰੱਬ ਦੀ ਉਹ ਕਿਆਮਤ ਵਰਸੀ ਰਾਤ ਜਿਹੜੀ ਕਿ ਉੱਥੇ ਉਹਨਾਂ ਦੀਆਂ ਸਾਰੀਆਂ ਫਸਲਾਂ ਤਹਿਸ ਨਹਿਸ ਹੋ ਗਈਆਂ। ਪਰ ਸਰਕਾਰ ਵੱਲੋਂ ਉਹ ਟਿਕਟਿਕੀ ਲਾਈ ਬੈਠੇ ਹਨ ਕਿ ਕਿਸਾਨ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਜਾਂ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਸਹਾਰਾ ਮਿਲੇ। ਪਰ ਕਿਸਾਨਾਂ ਨਾਲ ਗੱਲ ਕੀਤੀ ਹੈ, ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਇੱਕ ਪੁੱਤਾਂ ਵਾਂਗ ਪਾਲੀਆਂ ਹੋਈਆਂ ਫਸਲਾਂ ਜਦੋਂ ਤਹਿਸ ਨਹਿਸ ਹੋ ਗਈਆਂ ਇੱਥੇ ਗੜੇਮਾਰੀ ਦੌਰਾਨ, ਪਰ ਕੁਦਰਤ ਦਾ ਇਹ ਜਿਹੜਾ ਕਹਿਰ ਕਿਸਾਨਾਂ 'ਤੇ ਵਰਤਿਆ ਹੈ। ਹਲਕੇ ਸ਼ੁਤਰਾਣੇ ਦੇ ਪਾਤੜਾਂ ਦੇ ਨਜ਼ਦੀਕੀ ਪਿੰਡਾਂ ਦੇ ਵਿੱਚ ਜਿੱਥੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ, ਉੱਥੇ ਕਿਸਾਨਾਂ ਨੇ ਕਿਹਾ ਕਿ ਜੇਕਰ ਸਰਕਾਰ ਸਾਨੂੰ ਕੋਈ ਮੁਆਵਜ਼ਾ ਦੇਵੇ ਜਾਂ ਕੋਈ ਜਿਵੇਂ ਠੇਕੇ 'ਤੇ ਲਈਆਂ ਹੋਈਆਂ ਪੈਲੀਆਂ ਸੱਠ ਸੱਤਰ ਹਜ਼ਾਰ ਅੱਸੀ ਹਜ਼ਾਰ ਤੱਕ ਨੂੰ ਠੇਕੇ 'ਤੇ ਲਈਆਂ ਹੋਈਆਂ ਜ਼ਮੀਨਾਂ ਜਦੋਂ ਇਸ ਤਰ੍ਹਾਂ ਫਸਲਾਂ ਤਬਾਹ ਹੋ ਜਾਣ ਤਾਂ ਉੱਥੇ ਜਿੱਥੇ ਸਬਜ਼ੀਆਂ ਵੀ ਨਾਲ ਹੀ ਬੀਜੀਆਂ ਹੋਈਆਂ ਸਨ, ਪਰ ਕਿਸਾਨ ਕਾਫੀ ਮਾਯੂਸ ਨਜ਼ਰ ਆ ਰਹੇ ਹਨ। ਅਸੀਂ ਕੁਛ ਗੱਲ ਕਰਦੇ ਹਾਂ, ਪਰ ਇੱਥੇ ਪਟਵਾਰੀ ਸਾਹਿਬਾਨ ਜਿਹੜੇ ਕਿ ਸਰਕਾਰੀ ਜਿਹੜੇ ਕਿ ਪ੍ਰਸ਼ਾਸਨ ਵੱਲੋਂ ਲਾਏ ਗਏ ਹਨ, ਉਹਨਾਂ ਵੱਲੋਂ ਵੀ ਕੁਛ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਕਿ ਉਹ ਵੀ ਮੌਕਾ ਦੇਖਣ ਪਹੁੰਚੇ ਹੋਏ ਨੇ। ਅਸੀਂ ਕਿਸਾਨਾਂ ਦੇ ਨਾਲ ਨਾਲ ਕੁਛ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕੁਛ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਦਾ ਮੰਜ਼ਰ ਇੱਥੇ ਔਰ ਕਿਸ ਤਰ੍ਹਾਂ ਜਿਹੜਾ ਕਿ ਪ੍ਰਸ਼ਾਸਨਿਕ ਅਧਿਕਾਰੀ ਕਾਰਵਾਈ ਕਰ ਰਹੇ।
ਆਹ ਦੇਖੋ ਜੀ ਕਣਕਾਂ, ਆਹ ਸਾਡੇ ਇੱਥੇ ਜ਼ਮੀਨਾਂ 'ਚ ਆਹ ਹਾਲ ਬਣਿਆ ਸਾਡੇ ਕਿਸਾਨਾਂ ਦਾ।
ਜੀ ਉਸ ਤੋਂ ਬਾਅਦ ਬਹੁਤ ਜ਼ਿਆਦਾ ਗੜੇ ਆਏ ਨੇ, ਜਿਹਦੇ ਨਾਲ ਦੇਖੋ ਇਹ ਇਹਦੇ ਨਾਲ ਬੱਲੀ ਰਹੀ, ਇਹ ਕਣਕ ਵੀ ਸਾਰੀ ਤੋੜਤੀ ਜੀ, ਇਹ ਬਹੁਤ ਜ਼ਿਆਦਾ ਨੁਕਸਾਨ ਹੈ।
ਬੱਲੀ ਕਣਕ ਕੀ ਸਾਰਾ ਕੁਝ ਆ। ਤੁਸੀਂ ਸਰੋਂ ਦੇ ਪੂਰਾ ਆਡਾ ਵੇਖੋਗੇ, ਸਰੋਂ ਵੀ ਬਿਲਕੁਲ ਖਤਮ ਹੋ ਗਈ। ਮਟਰ ਕਿੱਲਾ ਤੁਸੀਂ ਵੇਖ ਕੇ ਆਏ ਹੋ ਪਿੱਛੇ, ਮਟਰ ਵੀ ਬਿਲਕੁਲ ਖਤਮ ਨੇ। ਜਿੰਨੇ ਜਿੰਨੇ ਗੜੇ ਮੋਟੇ ਪਾਈਆ ਪਾਈਆ ਦੇ ਇੱਥੇ ਪਏ ਨੇ, ਉਹ ਹਿਸਾਬ ਨਾਲ ਸਾਡੇ ਕੋਲ ਬਿਲਕੁਲ ਨੱਬੇ ਪਰਸੈਂਟ ਕੀ ਸੌ ਪਰਸੈਂਟ ਖਤਮ ਹੈ ਸਾਡੇ ਕੋਲ। ਨਾ ਤੇ ਇਹ ਤੂੜੀ ਦੇ ਕੰਮ ਆਉਣੀ ਤੇ ਨਾ ਇਹ ਪ- ਦਾਣੇ ਦੇ ਕੰਮ ਆਉਣੀ ਹੈ ਫਸਲ ਸਾਡੀ। ਜਿਹੜੇ ਬੰਦੇ ਨੇ ਅੱਜ ਵੀਹ ਪੰਜਾਹ ਹਜ਼ਾਰ ਰੁਪਇਆ ਖਰਚਾ ਲਾਇਆ ਉੱਤੇ, ਕਿਸਾਨ ਕਿੱਥੇ ਜਾਏਗਾ, ਕਿੱਥੋਂ ਕੋਈ ਪੂਰਾ ਕਰੇਗਾ? ਜਿਹਦੇ ਕੋਲ ਗੌਰਮੈਂਟ ਸਾਨੂੰ ਸਾਰੇ ਪਾਸੋਂ ਮਾਰ ਰਹੀ ਹੈ। ਸਾਨੂੰ ਆਂਦਾ ਹੈਗਾ ਬੀਮਾ ਕਰਾਓ, ਬੀਮਾ ਕਾਹਦੇ ਨਾਲ ਕਰਾ ਲੇਗਾ ਕੋਈ ਬੰਦਾ ਇਹ ਤੋਂ? ਦੱਸੋ ਪੈਸਾ ਕਿੱਥੋਂ ਲਿਆਏਗਾ ਜੇ ਉਹਦੇ ਕੋਲ ਆਪਣੇ ਖਾਣ ਜੋਗੇ ਨਾ ਦਾਣੇ ਹੋਣ ਕਿਤੇ ਕਿਸੇ ਕੋਲ? ਕਿਸਾਨਾਂ ਨੂੰ ਮਾਰ ਰਹੀ ਹੈ ਗੌਰਮੈਂਟ। ਅਸੀਂ ਗੌਰਮੈਂਟ ਦੇ ਖਿਲਾਫ ਉਹ ਵੀ ਲੜ ਰਹੇ ਹਾਂ, ਉੱਤੋਂ ਰੱਬ ਸਾਡੇ ਨਾਲ ਕਰ ਰਿਹਾ ਜੋ ਕੁਝ ਕਰ ਰਿਹਾ। ਇਹ ਤੁਹਾਡੇ ਸਾਹਮਣੇ ਆ ਚਨਾਗਰਾ, ਦੇਵਗੜ੍ਹ।
ਪਿੰਡ।
ਹਰਿਆਊ ਖੁਰਦਾ, ਹਰਿਆਊ ਕਲਾਂ, ਇੱਧਰ ਤਾਂ ਸਾਰੇ ਪਿੰਡਾਂ ਦੇ ਵਿੱਚ ਇੱਧਰ ਗੜੇ ਜਿਹੜੇ ਪਏ ਨੇ, ਇਹਦੇ ਨਿਆਲ ਤੱਕ ਦੇ ਗੜੇ ਪਏ ਨੇ ਸਾਰੇ ਇਲਾਕੇ 'ਚ। ਬਾਕੀ ਹਾਲੇ ਅਗਲੇ ਪਾਸੇ ਅਸੀਂ ਪਤਾ ਨਹੀਂ ਲੱਗਾ ਸਾਨੂੰ, ਉਹ ਸਵੇਰ ਤੱਕ ਸਾਨੂੰ ਪਤਾ ਲੱਗ ਜਾਏਗਾ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਮੰਗ ਕਰਨੇ ਆ ਗੌਰਮੈਂਟ ਤੋਂ ਕਿ ਇਹਦਾ ਸੌ ਪਰਸੈਂਟ ਮੁਆਵਜ਼ਾ ਸਾਡੇ ਕਿਸਾਨਾਂ ਨੂੰ ਦਿੱਤਾ ਜਾਵੇ ਤਾਂ ਕਿ ਇਹਨਾਂ ਦੇ ਕੋਈ ਭਰਪਾਈ ਹੋ ਸਕੇ। ਇਹਦੇ ਵਾਸਤੇ ਅਸੀਂ ਭਗਵੰਤ ਮਾਨ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਨੇ ਆ ਕਿ ਸਾਨੂੰ ਸੁਣਵਾਈ ਕੀਤੀ ਜਾਵੇ।
ਬਲਾਕ ਪਾਤੜਾਂ ਅਧੀਨ ਆਉਣ ਵਾਲੇ ਜਿਹੜੇ ਕਿ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ, ਪਿੰਡਾਂ ਦੇ ਖੇਤਾਂ ਦੀਆਂ ਜਿਹੜੀਆਂ ਫਸਲਾਂ ਸੀਗੀਆਂ ਸਾਰੀਆਂ ਤਹਿਸ ਨਹਿਸ ਹੋ ਗਈਆਂ। ਭਾਵ ਕਾਫੀ ਜ਼ਿਆਦਾ ਗੜੇਮਾਰੀ ਪਈ ਆ। ਇੱਧਰ ਪਿੰਡ ਚਨਗਰਾ, ਹਰਿਆਊ ਔਰ ਲਾਗੇ ਲਾਗੇ ਹੋਰ ਦਿਓਗੜ੍ਹ ਪਿੰਡ ਹੈ, ਕਈ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਫਸਲਾਂ ਜਿਹੜੀਆਂ ਇਸ ਟਾਈਮ ਬਿਲਕੁਲ ਛਿੱਟਾ ਕੱਢਣ ਲੱਗ ਰਹੀਆਂ ਸੀਗੀਆਂ ਤਾਂ ਉਹ ਇਸ ਟਾਈਮ ਤਹਿਸ ਨਹਿਸ ਹੋ ਗਈਆਂ ਏ। ਜ਼ਿਮੀਂਦਾਰਾਂ ਦੇ ਵੀ ਜਿਹੜੇ ਹੌਸਲੇ ਸੀਗੇ, ਇੱਕ ਪੁੱਤਾਂ ਵਾਂਗ ਪਾਲੀਆਂ ਫਸਲਾਂ ਜਦੋਂ ਇਸ ਤਰ੍ਹਾਂ ਦੇ ਬਰਬਾਦੀ ਦੇ ਰਾਹ 'ਤੇ ਬਰਬਾਦ ਹੋ ਜਾਣ ਤਾਂ ਉੱਥੇ ਇੱਕ ਵੱਡਾ ਖਾਮਿਆਜ਼ਾ ਜਿਹੜਾ ਕਿਸਾਨਾਂ ਨੂੰ ਭੁਗਤਣਾ ਪੈਂਦਾ ਹੈ। ਜਿਵੇਂ ਅੱਜ ਇੱਥੇ ਇਹ ਇਲਾਕੇ ਦੇ ਵਿੱਚ ਹਜ਼ਾਰਾਂ ਹੀ ਏਕੜ ਜਿਹੜੀ ਕਣਕ ਦੀ ਫਸਲ ਸੀਗੀ ਸਾਰੀ ਗੜੇਮਾਰੀ ਦੇ ਵਿੱਚ ਆ ਗਈ ਹੈ ਔਰ ਗੜੇਮਾਰੀ ਕਾਰਨ ਸਾਰੀ ਤਹਿਸ ਨਹਿਸ ਹੋ ਗਈ ਆ। ਕੁਛ ਕਿਸਾਨ ਐਸੀ ਉਹਨਾਂ ਨੂੰ ਪੁੱਛਦੇ, ਇੱਥੇ ਗੱਲ ਕਰਨੀ ਚਾਹਾਂਗੇ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਇਹ ਫਸਲ ਬੀਜਣ ਵਿੱਚ ਖਰਚਾ ਵੀ ਹੋਇਆ ਹੋਊਗਾ, ਹਜ਼ਾਰਾਂ ਰੁਪਏ ਲਾ ਕੇ ਸ਼ਾਇਦ ਹੋ ਸਕਦਾ ਆੜ੍ਹਤੀਆਂ ਦੇ ਵੀ ਪੈਸੇ ਇੰਨਾ ਚੱਕੇ ਹੋਣਗੇ, ਪਰ ਜਿਹੜੀ ਇਲਾਕੇ ਦੇ ਅੰਦਰ ਗੜੇਮਾਰੀ ਨੇ ਨੁਕਸਾਨ ਕੀਤਾ ਹੈ ਫਸਲਾਂ ਦਾ, ਉਹ ਇੱਕ ਬਹੁਤ ਜ਼ਿਆਦਾ ਭਿਆਨਕ ਨੁਕਸਾਨ ਹੋਇਆ ਹੈ। ਹਾਂਜੀ ਸਰਪੰਚ ਸਾਹਿਬ, ਤੁਹਾਡਾ ਕਿਹੜਾ ਪਿੰਡ ਹੈ ਔਰ ਕਿਸ ਤਰ੍ਹਾਂ ਦਾ ਇੱਥੇ ਤੁਸੀਂ ਇਹ ਕਿਹੜੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਇੱਥੇ?
ਮੇਰਾ ਪਿੰਡ ਚਨਾਗਰਾ ਹੈ ਬਾਈ, ਤੇ ਸਾਡੇ ਮੇਰਾ ਕੁਲਦੀਪ ਸਿੰਘ, ਮੇਰੀ ਘਰ ਵਾਲੀ ਸਰਪੰਚ ਹੈ ਜੀ। ਤੇ ਸਾਡੇ ਪਿੰਡ ਰਾਤ ਸਾਢੇ ਅੱਠ ਸਾਢੇ ਅੱਠ ਵਜੇ ਕਾਫੀ ਜ਼ਿਆਦਾ ਕੁਦਰਤ ਦੀ ਜਿਹੜੀ ਬਹੁਤ ਵੱਡੀ ਕਾਫੀ ਜ਼ਿਆਦਾ ਗੜੇਮਾਰੀ ਹੋਈ ਹੈ ਜੀ। ਉਹਦੇ ਕਰਕੇ ਫਸਲਾਂ ਦਾ ਸੌ ਪਰਸੈਂਟ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ। ਹਰ ਇੱਕ ਜ਼ਿਮੀਂਦਾਰ ਜਾਂ ਕੋਈ ਕਿਸਾਨ ਹੈ, ਕਿਸੇ ਨੇ ਕੋਈ ਠੇਕੇ 'ਤੇ ਲੈ ਕੇ ਕਰਕੇ ਜੀ ਸਾਰਾ ਖਰਚਾ ਪੂਰਾ ਕਰੀ ਬੈਠੇ ਨੇ ਜੀ। ਇਹ ਤਾਂ ਨਾ ਇੱਕ ਸਾਡੇ ਤੂੜੀ ਦੇ ਵੀ ਨਹੀਂ ਕੰਮ ਆ ਰਹੀ ਜੀ। ਸਾਨੂੰ ਪ ਤੁਹਾਨੂੰ ਪਤਾ ਹੀ ਜੀ, ਸਾਡਾ ਕਿਸਾਨ ਦਾ ਪਹਿਲੀ ਕਰਜ਼ੇ ਦੀ ਮਾਰੇ ਟਾਰ ਹੈ ਜੀ। ਹੁਣ ਰਹਿੰਦਾ ਖੁੰਦਾ ਪਰਮਾਤਮਾ ਦੀ ਮਾਰ ਹੋ ਗਈ। ਅਸੀਂ ਤਾਂ ਸਰਕਾਰਾਂ ਨੂੰ ਤਾਂ ਚਲੋ ਲਾਂਭਾ ਦਿੰਦੇ ਹਾਂ, ਤਾਂ ਪਰਮਾਤਮਾ ਅੱਗੇ ਬੇਨਤੀ ਕਰਦੇ ਵੀ ਇਹ ਤੁਸੀਂ ਤਾਂ ਘੱਟੋ ਘੱਟ ਤਰਸ ਕਰੋ ਜੀ ਕਿਸਾਨ 'ਤੇ।
ਕੀ ਲੱਗ ਰਿਹਾ ਕਿੰਨਾ ਖਰਚਾ ਹੋ ਗਿਆ ਹੋਊਗਾ? ਕੀ ਸਰਕਾਰ ਤੋਂ ਤੁਸੀਂ ਕੋਈ ਮੰਗ ਕਰਦੇ ਹੋ ਕਿ ਇਸ ਏਰੀਏ ਦੇ ਵਿੱਚ ਜਿੰਨੀ ਵੀ ਫਸਲ ਸੀਗੀ ਸਾਰੀ ਛਿੱਟੇ 'ਤੇ ਆਈ ਹੋਈ ਇਸ ਟਾਈਮ ਬਰਬਾਦ ਹੋਈ?
ਫਸਲ ਸਾਰੀ ਸੌ ਪਰਸੈਂਟ ਨੁਕਸਾਨ ਹੋ ਗਿਆ ਜੀ। ਖਰਚਾ ਦਾ ਪੰਦਰਾਂ ਵੀਹ ਦੇ ਲਗਭਗ ਕਿੱਲੇ ਦੇ ਖਰਚਾ ਆਉਂਦੇ ਆ, ਡਾਇਆ, ਸਪਰੇਅ ਰਿਹਾ, ਸਾਰਾ ਖਰਚਾ ਪੂਰਾ ਕਰੀ ਬੈਠੇ ਆ ਜੀ। ਅਤੇ ਅਸੀਂ ਤਾਂ ਪੰਜਾਬ ਸਰਕਾਰ ਅੱਗੇ, ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਵੀ ਸਾਡਾ ਵੱਧ ਤੋਂ ਵੱਧ ਮੁਆਵਜ਼ਾ, ਅਸੀਂ ਤਾਂ ਪੰਜਾਹ ਸੱਠ ਹਜ਼ਾਰ ਕਿੱਲੇ ਮਗਰ ਹੋਣਾ ਚਾਹੀਦਾ ਜੀ, ਕਿਉਂਕਿ ਤੂੜੀ ਵੀ ਨਹੀਂ ਨਾ ਬਚੀ ਹੈਗੀ ਜੀ। ਡੰਗਰਾਂ ਦੇ ਖਾਣ ਵਾਸਤੇ ਤੂੜੀ ਵੀ ਨਹੀਂ ਰਹੀ ਹੈਗੀ ਜੀ। ਸਾਰਾ ਨੁਕ- ਨੁਕਸਾਨ ਹੈ, ਸੌ ਪਰਸੈਂਟ ਨੁਕਸਾਨ ਹੈ ਬਾਈ।
ਜਿੱਥੇ ਫਸਲਾਂ ਦਾ ਨੁਕਸਾਨ ਹੋਇਆ ਹੈ ਉੱਥੇ ਕੁਛ ਜਿਹੜੀਆਂ ਸਬਜ਼ੀਆਂ ਬੀਜੀਆਂ ਹੋਈਆਂ ਸਨ, ਮਟਰ ਵੀ ਸਨ, ਹੋਰ ਵੀ ਕੋਈ ਚੀਜ਼ਾਂ ਨੁਕਸਾਨੀਆਂ ਗਈਆਂ। ਅਸੀਂ ਪਿੰਡ ਦੇ ਜਿਹੜੇ ਕਿ ਕਿਸਾਨ ਹੈ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਪੁੱਛਦੇ ਉਹਨਾਂ ਨੂੰ ਵੀ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ। ਕੁਛ ਜ਼ਮੀਨਾਂ ਜਿਹੜੀਆਂ ਉਹਨਾਂ ਨੇ ਠੇਕਿਆਂ 'ਤੇ ਵੀ ਲਈਆਂ ਹੋਈਆਂ ਸੀਗੀਆਂ, ਪਰ ਉਹ ਠੇਕੇ ਵਾਲੀਆਂ ਜ਼ਮੀਨਾਂ ਵੀ ਜਿਹੜੀਆਂ ਕਿਉਂਕਿ ਇਸ ਇਲਾਕੇ ਦੇ ਵਿੱਚ ਠੇਕੇ ਦਾ ਵੀ ਕਾਫੀ ਜ਼ਿਆਦਾ ਰੇਟ ਹੈ, ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਇਆ ਠੇਕਾ ਦੇ ਕੇ ਜਿਹੜੀਆਂ ਕਿ ਜ਼ਮੀਨਾਂ ਠੇਕੇ 'ਤੇ ਲੈ ਕੇ ਔਰ ਉੱਥੇ ਇਹਨਾਂ ਨੇ ਉਪਜਾਊ ਜ਼ਮੀਨ ਜਿਵੇਂ ਕਿ ਕਣਕ ਬੀਜੀ ਸੀ ਜਾਂ ਕੁਛ ਹੋਰ ਆਪਦੀਆਂ ਸਬਜ਼ੀਆਂ ਵਗੈਰਾ ਬੀਜੀਆਂ ਹੋਈਆਂ ਸਨ, ਉਹ ਵੀ ਸਾਰੀਆਂ ਤਹਿਸ ਨਹਿਸ ਹੋ ਗਈਆਂ। ਕੀ ਨਾਂ ਜੀ ਤੁਹਾਡਾ, ਕਿਹੜਾ ਪਿੰਡ ਹੈ ਜੀ ਔਰ ਕਿਹੜੀ ਤੁਹਾਡੀ ਵੀ ਜ਼ਮੀਨ ਕੋਈ ਇੱਥੇ ਕਣਕ ਜਿਹੜੀ ਇਸ ਤਰ੍ਹਾਂ ਬਰਬਾਦ ਹੋਈ ਹੈ?
ਹਾਂਜੀ, ਮੇਰਾ ਨਾਮ ਭੁਪਿੰਦਰ ਸਿੰਘ, ਪਿੰਡ ਹਰਿਆਊ ਖੁਰਦ, ਇਕਾਈ ਖਜ਼ਾਨਚੀ ਹੈ, ਹੈ ਆਪਣਾ ਉਗਰਾਹਾਂ ਯੂਨੀਅਨ ਜੀ। ਇੱਥੇ ਆ ਦੇਖੋ, ਆ ਸਾਰੀ ਤੁਸੀਂ ਵੇਖ ਹੀ ਰਹੇ ਹੋ ਕਣਕ ਜਿਵੇਂ ਕਿ ਆਹ ਸਾਰੀ ਐਵੇਂ ਹੋਇਆ ਜਿਵੇਂ ਦਾਤਰੀ ਨਾਲ ਵੱਢੀ ਹੁੰਦੀ ਹੈ। ਇਹਦੇ ਵਿੱਚੋਂ ਵੇਖੋ ਸਿੱਟੇ ਬਿਲਕੁਲ ਤੁਸੀਂ ਥੱਲੇ ਵੀ ਸਾਰੇ ਵੇ- ਵੇਖੀਏ ਕਿ ਜਿਹੜੇ ਅੱਸੀ ਅੱਸੀ ਹਜ਼ਾਰ ਰੁਪਈਆ ਲੋਕਾਂ ਨੇ ਠੇਕੇ 'ਤੇ ਜੀ ਜ਼ਮੀਨ ਲਈ ਸੀ, ਖਰਚਾ ਵੀ ਸਾਰਾ ਵੀਹ ਵੀਹ ਹਜ਼ਾਰ ਰੁਪਈਆ ਉੱਤੇ ਪੂਰਾ ਕਰ ਬੈਠੇ ਨੇ। ਕਈ ਕਿਸਾਨ ਇਹੋ ਜਿਹੇ ਵੀ ਨੇ ਕਿ ਜਿਨ੍ਹਾਂ ਕੋਲੋਂ ਇੱਕ ਕਿੱਲਾ ਹੈ ਤੇ ਉਹੋ ਹੀ ਕਿੱਲਾ ਵੀ ਖਤਮ ਹੋ ਗਿਆ ਤੇ ਉਹਨਾਂ ਬੱਚਿਆਂ ਦੇ ਖਾਣ ਜੋਗੇ ਦਾਣੇ ਵੀ ਨਹੀਂ ਹੈਗੇ। ਤੇ ਗੌਰਮਿੰਟਾਂ ਸਾਨੂੰ ਹਰੇ ਪਾਸੇ ਦੱਬੀ ਜਾਂਦੀਆਂ ਨੇ ਕਿ ਨਹੀਂ ਜੀ ਆਹ ਵੀ ਪਾਓ, ਉਹ ਵੀ ਪਾਓ, ਕ- ਕ- ਸਾਡੇ ਤੇ ਕਾਨੂੰਨ ਲਾ ਲਾ ਕੇ ਲਾਗੂ ਕਰ ਕਰਕੇ ਹਰ ਤਰਫ ਮਾਰ ਕਰਦੀ ਵੀ ਹਰ ਤਰਫ ਸਾਨੂੰ। ਕਦੇ ਬਿਜਲੀ ਬਿੱਲ ਤੇ ਕੋਈ ਹੋਰ ਕਾਨੂੰਨ ਆ। ਅਸੀਂ ਅੱਧੇ ਸਾਡੇ ਜੀ ਜਿਹੜੇ ਨੇ ਬਾਰਡਰਾਂ 'ਤੇ ਬੈਠੇ ਨੇ, ਅੱਧੇ ਸਾਡੇ ਹਾਂ ਅਸੀਂ ਖੁਦ ਅੱਜ ਅਸੀਂ ਜਾਣਾ ਸੀਗਾ ਆਪਣਾ ਪਟਿਆਲੇ ਕੈਪਟਨ ਦੀ ਕੋਠੀ ਅੱਗੇ, ਤੇ ਅੱਜ ਅਸੀਂ ਇਹਨੂੰ ਇਸ ਆਪਣੇ ਸਾਡੀ ਮਾਰ ਪੈਣ ਕਰਕੇ ਅਸੀਂ ਇੱਥੇ ਆਏ ਹਾਂ, ਤੁਹਾਨੂੰ ਵੀ ਸੱਦਿਆ ਤਾਂ ਕਿ ਲੋਕਾਂ ਨੂੰ ਵਿਖਾਇਆ ਜਾ ਸਕੇ, ਜਿਹੜੀ ਸਰਕਾਰ ਨੂੰ ਵਿਖਾਇਆ ਜਾ ਸਕੇ ਕਿ ਸਾਡੇ ਗਰੀਬ ਦਾ ਨਾਲ ਬਣਦਾ ਕੀ ਹੈ, ਸਾਡੇ ਕਿਸਾਨਾਂ ਨਾਲ ਬਣਦਾ ਕੀ ਹੈ। ਇਹ ਕਿਸਾਨ ਜਿਹੜੀ ਅੱਜ ਇਹਨਾਂ ਨਾਲ ਵਿਆਜ 'ਤੇ ਚੁੱਕ ਕੇ ਪੈਸਾ ਲਾ ਕੇ ਅਗਲੇ ਨੇ ਕਿੱਲੇ ਕਿੱਲੇ ਉੱਤੇ ਖਰਚਾ ਕੀਤਾ ਹੈ, ਜਿਹੜਾ ਉਹ ਕਿਹੜੇ ਪਾਸੇ ਪੂਰਾ ਕਰੇਗਾ, ਖਾਏਗਾ ਕੀ ਤੇ ਡੰਗਰਾਂ ਨੂੰ ਕੀ ਖਵਾਏਗਾ? ਤੇ ਤੂੜੀ ਦੇ ਕੰਮ ਵੀ ਨਹੀਂ ਆਣੀ ਤੇ ਨਾ ਹੀ ਇਹ ਕਿਸੇ ਦਾਣੇ ਦੇ ਕੰਮ ਹੈ। ਇਹ ਤਾਂ ਹੁਣ ਸਰੀ ਵਾਹਣੀ ਪਏਗੀ ਸਭ ਦੀ ਇਹਨਾਂ ਨੂੰ, ਜਾਂ ਚਾਰ ਦਿਨ ਪੱਠੇ ਵਿਚਾਰ ਰਹੇਗਾ, ਇਹ ਤਾਂ ਦੋ ਦਿਨ ਜੇ ਚਾਰ ਦਿਨ ਪੱਠਿਆਂ ਦਾ ਲਾਲਚ ਕਰੇ ਫਿਰ ਅੱਗੇ ਕੁਛ ਨਹੀਂ ਹੋਣਾ ਇਹਦੇ ਕੋਲ। ਤੇ ਛੇ ਮਹੀਨੇ ਦੀ ਫਸਲ ਸਵਾਲੀ ਪਈ ਪਈ ਸੀਗੀ, ਸਿਰਫ ਤੇ ਸਿਰਫ ਆਹ ਦਸ ਵੀਹ ਦਿਨ ਹੋਰ ਮਹੀਨੇ ਦੀ ਗੱਲ ਸੀਗੀ, ਮਹੀਨੇ ਤੱਕ ਇਹ ਪੱਕ ਜਾਣੀਆਂ ਸਨ। ਚਲੋ ਕਿੱਥੇ ਇਹਨਾਂ ਦਾ ਆਪਣਾ ਸੋਚਿਆ ਹੁੰਦਾ ਕਿ ਕਿਸੇ ਨੇ ਕਿਸੇ ਕੋਈ ਵਿਆਹ ਕਰਨਾ, ਕਿਸੇ ਨੇ ਕੋਈ ਢੰਗ ਕਰਨਾ, ਸੌ ਬੱਚਿਆਂ ਦੀ ਫੀਸਾਂ ਦੇਣੀਆਂ, ਸੌ ਕੰਮ ਕਰਨੇ ਹੁੰਦੇ ਨੇ। ਸਾਰਾ ਦਾਰੋਬਾਦ ਹੀ ਇਹ ਕਿਸਾਨੀ ਦੇ ਦਾਰੋਬਾਦ ਜੋ ਵੀ ਆਵੇ। ਤੇ ਜੇ ਅਗਰ ਆਹ ਕੁਛ ਹੋ ਗਿਆ ਤੇ ਸਾਨੂੰ ਆਹ ਨਹੀਂ ਕਿ ਸਾਨੂੰ ਆਸ ਆਉਣ ਨੂੰ ਕਰ ਰਹੇ ਹਾਂ ਅਸੀਂ ਸਰਕਾਰ ਤੋਂ ਕਿ ਸਾਨੂੰ ਕੋਈ ਆਸ ਹੈ ਕਿ ਕੁਛ ਸਾਡੀ ਕਿਸਾਨਾਂ ਦੀ ਬਾਂਹ ਫੜੇਗੀ ਗੌਰਮੈਂਟ ਕੋਈ ਵੀ, ਪਰ ਸਾਨੂੰ ਆਸ ਨਹੀਂ ਵੈਸੇ ਇਹਨਾਂ 'ਤੇ, ਕਿਉਂਕਿ ਸਾਡੀ ਭਗਵੰਤ ਮਾਨ ਸਰਕਾਰ ਤੋਂ ਪਿਛਲੇ ਗੜਿਆਂ ਦੀ ਮਾਰੀਆਂ ਦਾ ਪਿਛਲੇ ਹਾਲੇ ਜੋ ਕੁਝ ਹੋਇਆ ਹੈ, ਬਾਰਿਸ਼ਾਂ ਦਾ ਕਾਰਨ ਖਰਾਬਾ ਹੋਇਆ ਜੋ ਉਹਨਾਂ ਦੇ ਹਾਲੇ ਤੱਕ ਇਹਨਾਂ ਨੇ ਸਾਨੂੰ ਮੁਆਵਜ਼ੇ ਨਹੀਂ।
ਇੱਥੇ ਕੁਛ ਜਿਵੇਂ ਕਿ ਉਹ, ਇੱਥੇ ਸਰ੍ਹੋਂ ਦਾ ਦੱਸ ਰਹੇ ਨੇ ਕਿ ਠੇਕੇ 'ਤੇ ਲੈ ਕੇ ਬੀਜੀ ਹੋਈ ਸੀਗੀ ਕੁਛ ਕਿਸਾਨ, ਤਾਂ ਉਹਨਾਂ ਦੀ ਵੀ ਤਹਿਸ ਨਹਿਸ ਹੋ ਗਈ ਹੈ ਔਰ ਕਾਫੀ ਜ਼ਿਆਦਾ ਇੱਥੇ ਇੱਕ ਮੰਜ਼ਰ ਬਰਬਾਦੀ ਦਾ ਦੇਖਣ ਨੂੰ ਮਿਲ ਰਿਹਾ ਹੈ।
ਸਰੋਂ ਦਾ ਹਾਲ ਵਿਖਾ ਦਿਓ ਨਾ
ਹਾਂਜੀ, ਕੀ ਨਾਂ ਜੀ ਤੁਹਾਡਾ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਚਨਗਰਾ ਪਿੰਡ ਹੈ ਜੀ ਮੇਰਾ।
ਚਨਗਰਾ ਪਿੰਡ ਹੈ। ਕੀ ਗੱਲਬਾਤ ਹੋਈ,
ਅਸੀਂ ਦਸ ਕਿੱਲੇ ਪੈਲੀ ਠੇਕੇ 'ਤੇ ਲੈ ਕੇ ਆ ਸਰ੍ਹੋਂ ਬੀਜੀ ਹੋਈ ਹੈ। ਸਾਡੀ ਸਰ੍ਹੋਂ ਦਾ ਸੱਤਿਆਨਾਸ਼, ਬੱਲੇ ਕੁਛ ਨਹੀਂ ਰਿਹਾ, ਸਾਡੀ ਝੜ ਗਈ, ਟੁੱਟ ਗਈ ਹੈ, ਥੱਲੇ ਡਿੱਗੀ ਪਈ ਹੈ। ਤੁਸੀਂ ਮੌਕੇ 'ਤੇ ਅਸੀਂ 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 ਇਹ ਸਤੱਤਰ ਹਜ਼ਾਰ ਨੂੰ ਠੇਕੇ 'ਤੇ ਲਈ ਹੋਈ ਹੈ ਜੀ ਪੈਲੀ।
ਕੀ ਰੇਟ ਲਈ ਸੀ ਠੇਕੇ 'ਤੇ, ਕਿੰਨਾ ਕੁ ਨੁਕਸਾਨ ਹੋ ਗਿਆ ਹੋਊ ਤੁਹਾਡਾ ਲੱਗਦਾ,
ਮੇਰੇ ਹਿਸਾਬ ਨਾਲ ਤਾਂ ਨੱਬੇ ਪਚਾਨਵੇਂ ਪਰਸੈਂਟ ਨੁਕਸਾਨ ਹੀ ਨੁਕਸਾਨ ਹੈ ਉਹਦੇ 'ਚ।
ਕੀ ਮੰਗ ਕਰਦੇ ਸਰਕਾਰ ਤੋਂ?
ਮੈਂ ਹੁਣ ਬੇਨਤੀ ਕਰਦੇ ਹਾਂ ਵੀ ਸਾਡੀ ਬਾਂਹ ਫੜੀ ਜਾਏ ਜ਼ਿਮੀਂਦਾਰਾਂ ਲੋਕਾਂ ਦੀ, ਪਹਿਲਾਂ ਹੀ ਮਰੇ ਪਏ ਹਾਂ ਜੀ ਅਸੀਂ ਤਾਂ।
ਜਿਵੇਂ ਕਿ ਦੱਸ ਰਹੇ ਸਨ ਇਹ ਬਜ਼ੁਰਗ ਕਿਸਾਨ ਨੇ, ਇਹਨਾਂ ਨੇ ਠੇਕੇ 'ਤੇ ਲੈ ਕੇ ਦਸ ਕਿੱਲੇ ਜ਼ਮੀਨ ਦੇ ਉਹਦੇ ਵਿੱਚ ਸਰ੍ਹੋਂ ਬੀਜੀ ਸੀਗੀ, ਕਿਉਂਕਿ ਹਰ ਕੋਈ ਸੋਚਦਾ ਹੈ ਕਿ ਸਾਨੂੰ ਕੋਈ ਨਾ ਕੋਈ ਬੈਨੀਫਿਟ ਮਿਲੇ, ਪ੍ਰੋਫਿਟ ਮਿਲੇ। ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮੱਧ ਕੇ ਮਿੱਧ ਕੇ ਇੱਥੇ ਜਿਵੇਂ ਕਿਸਾਨਾਂ ਨੇ ਬੀਜੀਆਂ ਪੁੱਤਾਂ ਵਾਂਗ ਫਸਲਾਂ ਅੱਜ ਤਹਿਸ ਨਹਿਸ ਹੋ ਗਈਆਂ ਹਨ। ਦੇਖਦੇ ਹਾਂ ਕਿ ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਇਹਨਾਂ ਨੂੰ ਮੁਆਵਜ਼ਾ ਮਿਲਦਾ ਹੈ ਜਾਂ ਇਹਨਾਂ ਦਾ ਇਸ ਤਰ੍ਹਾਂ ਹੀ ਜਿਹੜਾ ਕਿ ਇਹ ਤਹਿਸ ਨਹਿਸ ਹੋਇਆ ਮੰਜ਼ਰ ਸਾਰਾ ਖਤਮ ਹੋ ਜਾ।
ਹਾਂਜੀ, ਪਿੰਡ ਹਰਿਆਊ ਖੁਰਦ ਜੀ, ਜ਼ਿਲ੍ਹਾ ਪਟਿਆਲਾ ਜੀ। ਮੈਂ ਵੀਹ ਕਿੱਲੇ ਠੇਕੇ ਤੇ ਲੈ ਕੇ ਕੁਛ ਕਣਕ ਬੀਜੀ ਹੋਈ ਹੈ ਜੀ, ਪੰਦਰਾਂ ਕਿੱਲੇ, ਪੰਜ ਕਿੱਲੇ ਸਰ੍ਹੋਂ ਹੈ ਜੀ। ਉਹ ਸਾਰੀ ਗੜੇ ਗੜਿਆਂ ਨਾਲ ਸਾਰੀ ਤਹਿਸ ਨਹਿਸ ਹੋ ਗਈ ਹੈ ਜੀ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਜੀ।
ਹੁਣ ਤੱਕ ਧਰਨੇ ਲਾ ਰਹੇ ਹਾਂ ਇਹਨਾਂ ਤੇ। ਅਸੀਂ ਫਿਰ ਵੀ ਅਸੀਂ ਅਪੀਲ ਕਰਨੇ ਆ ਕਿ ਜੇ ਹੁਣ ਵੀ ਅੱਖਾਂ ਨਾ ਖੁੱਲੀਆਂ ਤੇ ਅਸੀਂ ਉਹਨਾਂ ਦੇ ਖਿਲਾਫ ਪੂਰਾ ਪੁਰਜੋਰ ਐਕਸ਼ਨ ਲਵਾਂਗੇ। ਸਾਡੀ ਯੂਨੀਅਨ ਪੂਰਾ ਜੋ ਪੁਰਜੋਰ ਐਕਸ਼ਨ ਲਏਗੀ। ਅਸੀਂ ਆਪਣੇ ਪ੍ਰਧਾਨਾਂ ਨੂੰ ਆਖਾਂਗੇ ਕਿ ਇਹਦੇ ਵਾਸਤੇ ਤੁਸੀਂ ਆਪਣੀ ਘੋਲ ਦੀ ਤਿਆਰੀ ਕਰੋ। ਕੋਈ
ਤੁਹਾਡੀ ਤੁਹਾਡੀ ਜ਼ਮੀਨ ਕਿਹੜੇ ਪਿੰਡ ਦੇ ਵਿੱਚ ਆਉਂਦੀ ਆ ਔਰ ਕਿੰਨੇ ਕੁ ਕਿੱਲੇ ਤੁਹਾਡੇ ਜਿਹੜੇ ਖਰਾਬ ਹੋਏ ਆ ਕਿ ਨਾਲ ਸਬਜ਼ੀ ਵੀ ਕੋਈ ਸੀ ਲੱਗੀ ਹੋਈ?
ਨਹੀਂ ਜੀ, ਇੱਥੇ ਮਟਰ, ਟਮਾਟਰ, ਜਿਹੜੀ ਜਿਹੜੀ ਸਬਜ਼ੀ ਦੇ ਵਿੱਚ ਸਰ੍ਹੋਂ ਤੱਕ ਜਿਹੜੀ ਕੋਈ ਬੀਜੀਆਂ ਨੇ ਸਭ ਬਿਲਕੁਲ ਖਤਮ ਕਰੀ। ਪਿੰਡ ਮੇਰਾ ਹਰਿਆਊ ਖੁਰਦ ਹੈ ਜੀ। ਇੱਥੇ ਸਾਰਾ ਟੋਟਲ ਹਰਿਆਊ ਖੁਰਦ, ਹਰਿਆਊ ਕਲਾਂ, ਹਰਿਆਊ ਆਪਣਾ ਦੇਵਗੜ੍ਹ ਤੇ ਆਪਣਾ ਚਲਾਗਰਾ ਜੀ। ਇਸ ਇਲਾਕੇ 'ਚ ਸਾਡੇ ਕੋਲ ਪਾਤੜਾਂ ਏਰੀਆ ਸਾਰਾ ਹੀ ਹੈ ਜੀ ਇਸ ਵਾਰ, ਕਿ ਗੜੇ ਵੀ ਚੰਗੇ ਮੋਟੇ ਮੋਟੇ ਦਿੱਤੇ, ਤੁਸੀਂ ਵੇਖੇ ਵੀ ਹੋਣਗੇ, ਤੁਸੀਂ ਆਪ ਤੁਹਾਨੂੰ ਵਿਖਾ ਵੀ ਸਕਦੇ। ਹਾਲੇ ਤੱਕ ਗੜੇ ਪਏ ਸਾਡੀ ਪੈਲੀ ਦੇ ਵਿੱਚ, ਤੁਹਾਨੂੰ ਅਸੀਂ ਵਪਾਰਾਂ ਤੇ ਪਏ ਜਿੱਥੇ ਉਹ ਵਿਖਾ ਸਕਦੇ ਹਾਂ ਨਾਲ ਜਿੱਥੇ। ਤੇ ਇਸ ਕਰਕੇ ਅਸੀਂ ਗੌਰਮੈਂਟ ਤੋਂ ਮੰਗ ਕਰਨੇ ਕਿ ਜੇ ਤੇ ਜਲਦ ਤੋਂ ਜਲਦ ਸਾਡੇ ਮੁਆਵਜ਼ਾ ਦਿੱਤਾ ਜਾਵੇ ਗਰਦੌਰੀ ਕਰਾ ਕੇ, ਜੇ ਨਹੀਂ ਦਿੱਤੀ ਜਾਂਦੀ ਤਾਂ ਗਰ- ਗਰਦੌਰੀ ਵੀ ਸਹੀ ਸੌ ਪਰਸੈਂਟ ਦੀ ਕਰਵਾਉਣੀ ਹੈ, ਕਿਉਂਕਿ ਤੁਸੀਂ ਵੇਖ ਸਕਦੇ ਹੋ ਇੱਕ ਇੱਕ ਦਾਣਾ ਸਭ ਖਤਮ ਹੋਇਆ ਪਿਆ ਬਿਲਕੁਲ। ਤੇ ਅਸੀਂ ਅਸੀਂ ਮੰਗ ਕਰਾਂਗੇ ਸਰਕਾਰਾਂ ਤੋਂ, ਸੈਂਟਰ ਤੋਂ ਵੀ ਤੇ ਭਗਵੰਤ ਮਾਨ ਸਰਕਾਰ ਤੋਂ ਵੀ, ਛੇਤੀ ਛੇਤੀ ਕੋਈ ਵੀ ਐਕਸ਼ਨ ਲੈ ਕੇ ਸਾਡੇ ਕਿਸਾਨਾਂ ਦਾ ਭਰਪਾਈ ਕੀਤੀ ਜਾਏ। ਇਹੋ ਹੀ ਹੈ ਸਾਡੀ ਮੰਗ ਹੈ।
ਜਿਵੇਂ ਕਿ ਰੱਬ ਦੀ ਇੱਕ ਕਰੋਪੀ ਆ ਗਈ ਹੈ ਇੱਥੇ ਇਹਨਾਂ ਕਿਸਾਨਾਂ ਦੇ ਉੱਤੇ। ਇਸ ਟਾਈਮ ਜਿਵੇਂ ਗੜੇਮਾਰੀ ਦੇ ਨਾਲ ਫਸਲਾਂ ਸਾਰੀਆਂ ਤਬਾਹ ਹੋ ਗਈਆਂ ਹਨ, ਪਰ ਇੱਕ ਕਿਸਾਨਾਂ ਦਾ ਇੱਕ ਇਹੋ ਜਿਹਾ ਸਿਸਟਮ ਜਿਹੜਾ ਕਿ ਅੱਜ ਜਿੰਨੇ ਵੀ ਕਿਸਾਨ ਸੀਗੇ ਉਹ ਰੱਬ ਦੀ ਇਸ ਕਰੋਪੀ ਤੋਂ ਕਾਫੀ ਜ਼ਿਆਦਾ ਦੁਖੀ ਵੀ ਨਜ਼ਰ ਆ ਰਹੇ ਹਨ। ਪਰ ਇੱਕ ਦੇਖਣ ਵਾਲੀ ਗੱਲ ਹੈ, ਹੁਣ ਇਹਨਾਂ ਦੀ ਸਰਕਾਰ ਕੋਈ ਬਾਂਹ ਫੜੂਗੀ ਜਾਂ ਇਹਨਾਂ ਦੀ ਕੋਈ ਭਰਪਾਈ ਕਰਾਵੇਗੀ ਜਾਂ ਕਿਸ ਤਰ੍ਹਾਂ ਦਾ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਅਸੀਂ ਕੁਛ ਇੱਥੇ ਮੌਕੇ 'ਤੇ ਅੱਜ ਪਟਵਾਰੀ ਵੀ ਪਹੁੰਚੇ ਨੇ ਜਿਹੜਾ ਕਿ ਮੌਕੇ ਦਾ ਜਾਇਜ਼ਾ ਲੈਣ ਆਏ ਆ। ਅਸੀਂ ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਕਿਸ ਤਰ੍ਹਾਂ ਦਾ ਜਿਹੜਾ ਇੱਥੇ ਮੁਆਵਜ਼ਾ ਜਾਂ ਮੁਆਇਨਾ ਕਰਨ ਆਏ ਤੁਸੀਂ ਤਾਂ। ਔਰ ਹਾਂਜੀ ਪਟਵਾਰੀ ਸਾਹਿਬ, ਕੀ ਨਾਂ ਜੀ ਤੁਹਾਡਾ ਔਰ ਕਿਹੜਾ ਏਰੀਆ ਜੀ ਤੁਹਾਡਾ?
ਪਟਵਾਰੀ ਗੁਰਮੁਖ ਸਿੰਘ, ਹਲਕਾ ਦਗਾਲ ਖੁਰਦ। ਤੇ ਅਸੀਂ ਇੱਥੇ ਮਾਨਯੋਗ ਐਸਡੀਐਮ ਸਾਹਿਬ ਤੇ ਮਾਨਯੋਗ ਤਹਿਸੀਲਦਾਰ ਦੇ ਹੁਕਮ ਮੁਤਾਬਕ ਇੱਥੇ ਪਹੁੰਚੇ ਹਾਂ। ਇੱਥੋਂ ਦਾ ਮੌਕਾ ਦੇਖਿਆ ਜਾ ਰਿਹਾ ਹੈ ਤੇ ਨੁਕਸਾਨ ਕਾਫੀ ਹੈ।
ਜੋ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ, ਉਹਦੇ ਮੁਤਾਬਕ ਅੱਗੇ ਕਾਰਵਾਈ ਕੀਤੀ ਜਾਏਗੀ।
ਤੁਹਾਨੂੰ ਲੱਗ ਰਿਹਾ ਵੀ ਇੱਥੇ ਜਿਵੇਂ ਕਿੰਨੇ ਕੁ ਕਿੱਲੇ, ਕਿੰਨੇ ਕੁ ਪਿੰਡ ਹੈ ਜਿਹੜੇ ਇਹਦੇ ਵਿੱਚ ਆਏ ਆ, ਜਿਹੜੀ ਗੜੇਮਾਰੀ ਆ, ਤੁਸੀਂ ਦੇਖ ਰਹੇ ਹੋ ਅੱਜ ਫਸਲਾਂ ਦੇ ਜਿਹੜੇ ਨੁਕਸਾਨ ਹੋਏ ਆ, ਛਿੱਟੇ ਬਿਲਕੁਲ ਨਿਕਲੇ ਹੋਏ ਸੀਗੇ ਕਿ ਜਿਹੜੀਆਂ ਹੁਣ ਇਸ ਟਾਈਮ ਫਸਲਾਂ ਇੱਕ ਜਮਾਂ ਹੀ ਤਹਿਸ ਨਹਿਸ ਹੋ ਗਈਆਂ ਏ, ਕਿੰਨਾ ਕੁ ਨੁਕਸਾਨ ਹੋ ਗਿਆ ਹੋਊ ਤੁਹਾਡੇ ਆਈਡੀਏ ਨਾਲ ਇਸ ਇਲਾਕੇ ਦੇ ਵਿੱਚ?
ਦੇਖੋ ਜੀ, ਇਹ ਤਾਂ ਹਜੇ ਅਸੀਂ ਮੌਕਾ ਦੇਖ ਰਹੇ ਹਾਂ। ਪਿੱਛੋਂ ਅਸੀਂ ਆਪਣਾ ਪਾਤੜਾਂ ਤੋਂ ਚੱਲੇ ਸੀ, ਉਸ ਸਾਈਡ ਦੇ ਵਿੱਚ ਕੁਛ ਏਰੀਆ ਠੀਕ ਹੈ, ਸ਼ਤਰਾਣੇ ਦਾ ਏਰੀਆ ਵੀ ਲਗਭਗ ਠੀਕ ਹੈ, ਪਰ ਜਿਹੜਾ ਇੱਧਰ ਚੁਨਾਗਰੇ ਵਾਲੀ ਸਾਈਡ ਦੇ ਵਿੱਚ ਆਏ ਹਾਂ, ਦਗਾਲ ਖੁਰਦ ਦਾ, ਇੱਧਰ ਨੁਕਸਾਨ ਹੈ।
ਦੁਗਾਲ ਖੁਰਦ ਔਰ ਦੇਵਗੜ੍ਹ, ਚਨਗਰਾ, ਹਰੇਊ ਖੁਰਦ, ਇਹ ਕਈ ਪਿੰਡਾਂ ਦੇ ਵਿੱਚ ਅਸੀਂ ਵੀ, ਸਾਡੀ ਵੀ ਟੀਮ ਕਾਫੀ ਜਾਇਜ਼ਾ ਲੈ ਕੇ ਆਈ ਆ, ਪਰ ਉਹਨਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਮੰਜ਼ਰ ਬਣਿਆ ਸਾਫ਼ ਦਿਖਾਈ ਦੇ ਰਿਹਾ ਹੈ ਕਿ ਫਸਲਾਂ ਜਿਹੜੀਆਂ ਉਹ ਵੀ ਤਹਿਸ ਨਹਿਸ ਹੋ ਗਈਆਂ ਔਰ ਸਬਜ਼ੀਆਂ ਵੀ ਤਹਿਸ ਨਹਿਸ ਹੋ ਗਈਆਂ। ਕੀ ਲੱਗ ਰਿਹਾ ਤੁਹਾਨੂੰ ਸਰਕਾਰ ਵੱਲੋਂ ਇਹ ਗਰਦੌਰੀ ਜਲਦੀ ਹੋ ਜੂਗੀ ਹੁਣ?
ਦੇਖੋ ਜੀ, ਇਹ ਤਾਂ ਸਰਕਾਰ ਦੇ ਦੱਸਣ ਮੁਤਾਬਕ ਹੀ ਹੈ, ਜੋ ਉਹਨਾਂ ਦੀਆਂ ਹਦਾਇਤਾਂ ਹੋਣਗੀਆਂ ਸਾਨੂੰ, ਉਹਦੇ ਮੁਤਾਬਕ ਪ੍ਰਸ਼ਾਸਨ ਕਾਰਵਾਈ ਕਰੇਗਾ।
ਠੀਕ ਹੈ। ਜਿਵੇਂ ਕਿ ਇਹ ਸਨ ਪਟਵਾਰੀ, ਇੱਥੇ ਮੌਕਾ ਦੇਖਣ ਪਹੁੰਚੇ ਨੇ ਅੱਜ ਔਰ ਇਹ ਦੱਸ ਰਹੇ ਸਨ ਕਿ ਜਿਸ ਤਰ੍ਹਾਂ ਦੀ ਅੱਗੇ ਆਉਣ ਵਾਲੇ ਸਮੇਂ ਸਰਕਾਰ ਦੀ ਹਦਾਇਤ ਹੋਵੇਗੀ, ਇਹਨਾਂ ਵੱਲੋਂ ਤਾਂ ਜਿਹੜੀ ਇੱਥੇ ਦੀ ਜਿਹੜੀ ਸਿਸਟਮ ਹੈ ਜੋ ਵੀ ਹੈ ਇੱਥੇ ਦੇਖ ਰੇਖ ਇਨਕੁਆਰੀ ਕਰਕੇ ਇੱਥੋਂ ਦੀ ਜਿਹੜੀ ਕਿ ਦੇਖ ਕੇ ਜਾ ਰਹੇ ਨੇ ਹੁਣ। ਔਰ ਜਿਵੇਂ ਇਹਨਾਂ ਨੇ ਇੱਥੇ ਦੇਖਿਆ ਹੈ ਮੌਕਾ, ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਇਹਨਾਂ ਦੀ ਕਿਸਾਨਾਂ ਦਾ ਹੁਣ ਕਦੋਂ ਤੱਕ ਹੰਝੂ ਪੂੰਝੇ ਜਾਣਗੇ ਔਰ ਇਹਨਾਂ ਨੂੰ ਕੋਈ ਮੁਆਵਜ਼ਾ ਮਿਲ ਪਾਏਗਾ।
ਠੇਕੇ ਤੇ ਜ਼ਮੀਨ ਲਿੱਤੀ ਨੇ ਗਰੀਬ।